ਪਿਆਰ ਤੇ ਨਸ਼ਾ ਦੋ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਲਈ ਇਨਸਾਨ ਕਿਸੇ ਵੀ ਹੱਦ ਤੱਕ ਜਾਣ ਦੇ ਲਈ ਤਿਆਰ ਹੋ ਜਾਂਦਾ ਹੈ। ਪਰ ਇਹਨਾਂ ਦੇ ਵਿੱਚ ਇੱਕ ਹੋਰ ਨਵੀਂ ਚੀਜ਼ ਸ਼ੁਮਾਰ ਹੋ ਚੁੱਕੀ ਹੈ, ਮੋਬਾਈਲ ਫੋਨ, ਜਿਸ ਦੇ ਬਿਨਾਂ ਅੱਜ ਕੱਲ੍ਹ ਲੋਕਾਂ ਦੀ ਜ਼ਿੰਦਗੀ ਨਹੀਂ ਚੱਲਦੀ। ਤੇ ਮਾਂ ਤੇ ਧੀ ਦੇ ਵਿੱਚ ਇੱਕ ਐਸੀ ਘਟਨਾ ਵਾਪਰੀ ਇਸੇ ਮੋਬਾਈਲ ਦੇ ਕਾਰਨ, ਜਿਸ ਨੂੰ ਸੁਣ ਕੇ ਤੁਸੀਂ ਤਾਂ ਕੀ, ਇੱਥੇ ਸਾਡੇ ਲਈ ਵੀ ਯਕੀਨ ਕਰਨਾ ਕਾਫੀ ਮੁਸ਼ਕਲ ਹੈ। ਦਰਅਸਲ ਰਾਜਸਥਾਨ ਦੇ ਵਿੱਚ ਇੱਕ ਮਾਂ ਨੇ ਆਪਣੀ ਧੀ ਦਾ ਇਸ ਲਈ ਕਤਲ ਕਰ ਦਿੱਤਾ ਕਿ ਉਹ ਮੋਬਾਈਲ ਮੰਗ ਰਹੀ ਸੀ। ਤੁਹਾਨੂੰ ਪੂਰੀ ਗੱਲਬਾਤ ਬਾਰੇ ਸਮਝਾਵਾਂਗੇ ਕਿ ਆਖਰਕਾਰ ਕੀ ਹੋਇਆ, ਕਿਵੇਂ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਇੱਕ ਮੋਬਾਈਲ ਦੇ ਪਿੱਛੇ ਇੱਕ ਦੂਸਰੇ ਦਾ ਕਤਲ ਕਰਨ ਤੱਕ ਉਤਾਰੂ ਹੋ ਗਏ। ਉਹ ਮਾਂ ਜਿਸ ਨੇ ਆਪਣੀ ਧੀ ਨੂੰ ਜਨਮ ਦਿੱਤਾ ਸੀ, ਉਸਨੇ ਆਪਣੀ ਧੀ ਦੇ ਉੱਤੇ ਹਮਲਾ ਕਰ ਦਿੱਤਾ ਤੇ ਉਹ ਵੀ ਸਿਰ ਦੇ ਵਿੱਚ ਹਮਲਾ ਕੀਤਾ, ਤੇ ਧੀ ਵੀ ਪਿੱਛੇ ਨਹੀਂ ਰਹੀ, ਧੀ ਨੇ ਵੀ ਆਪਣੀ ਮਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਤੇ ਇਸ ਸਾਰੇ ਮਾਜਰੇ ਦੇ ਵਿੱਚ ਧੀ ਦੀ ਮੌਤ ਹੋਈ ਹੈ। ਦਰਅਸਲ ਇਹ ਪੂਰਾ ਮਾਮਲਾ ਰਾਜਸਥਾਨ ਦੇ ਜੈਪੁਰ ਦਾ ਹੈ, ਜਿੱਥੇ ਕਿ ਨਿਕਿਤਾ ਨਾਂ ਦੀ ਇੱਕ ਲੜਕੀ, ਜੋ ਕਿ ਕਰੀਬ ਬਾਈ ਸਾਲ ਦੀ ਉਮਰ ਹੋਣੀ ਕੁੜੀ ਦੀ, ਤਾਂ ਬਾਈ ਸਾਲਾਂ ਦੀ ਉਮਰ, ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੀ ਹੈ ਤੇ ਉਸ ਦਾ ਕੁਝ ਮਹੀਨੇ ਪਹਿਲਾਂ, ਲਗਭਗ ਦੋ ਕੁ ਮਹੀਨੇ ਦੇ ਪਹਿਲਾਂ ਕਰੀਬ, ਜੋ ਮੋਬਾਈਲ ਫੋਨ ਸੀ ਬਹੁਤ ਜ਼ਿਆਦਾ ਨਿਕਿਤਾ ਚਲਾਉਂਦੀ ਸੀ। ਇਸੇ ਦੇ ਚੱਕਰ ਦੇ ਵਿੱਚ ਮਾਂ ਨੇ ਜੋ ਮੋਬਾਈਲ ਫੋਨ ਹੈ ਲੈ ਕੇ ਆਪਣੇ ਕੋਲ ਲੁਕੋ ਕੇ ਰੱਖ ਲਿਆ ਸੀ। ਪਰ ਨਿਕਿਤਾ ਆਈ ਤੇ ਕਹਿੰਦੀ ਮੈਨੂੰ ਮੇਰਾ ਮੋਬਾਈਲ ਚਾਹੀਦਾ, ਭਾਵੇਂ ਕੁਝ ਵੀ ਹੋ ਜਾਵੇ। ਮਾਂ ਦੇ ਨਾਲ ਬਹਿਸ ਹੋਈ, ਪਰ ਉਸ ਬਹਿਸ ਦੇ ਚੱਲਦੇ ਹੀ ਮਾਂ ਕੋਲ ਜਦ ਵਾਰ-ਵਾਰ ਕਹੀ ਗਈ ਮੋਬਾਈਲ ਚਾਹੀਦਾ, ਮਾਂ ਨੇ ਵੀ ਗੁੱਸੇ 'ਚ ਆ ਕੇ ਕਹਿਤਾ ਕਿ ਮੋਬਾਈਲ ਤਾਂ ਨਹੀਂ ਮਿਲਣਾ, ਜਦ ਤੇਰਾ ਪਿਓ ਆਊਗਾ, ਤੇਰਾ ਪਿਤਾ ਆਊਗਾ, ਉਦੋਂ ਭਾਵੇਂ ਮੋਬਾਈਲ ਲੈ ਲਈਂ, ਆਪਣੇ ਹੀ ਪਿਤਾ ਤੋਂ ਲੈ ਲਈਂ ਮੋਬਾਈਲ ਜਾ ਕੇ। ਇਹ ਸਾਰੀ ਗੱਲਬਾਤ ਹੋਈ। ਹਾਲਾਂਕਿ ਇਸ ਤੋਂ ਬਾਅਦ ਦੇ ਵਿੱਚ ਵੀ ਉਹਨਾਂ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਤਕਰਾਰ ਚੱਲਦੀ ਰਹੀ। ਫਿਰ ਕਈ ਦਿਨਾਂ ਤੋਂ ਆਪਸ 'ਚ ਟੈਨਸ਼ਨ ਚੱਲ ਰਹੀ ਸੀ। ਉਸ ਤੋਂ ਬਾਅਦ ਦੇ ਵਿੱਚ ਹਾਲੀਆ ਸਮੇਂ ਦੇ ਵਿੱਚ ਜਦ ਸਵੇਰ ਵੇਲੇ ਪਿਤਾ ਕੰਮ ਤੇ ਚਲਾ ਗਿਆ, ਨਿਕਿਤਾ ਦੀ ਇੱਕ ਜੋ ਵੱਡੀ ਭੈਣ ਹੈ, ਵੱਡੀ ਭੈਣ ਵੀ ਦਸ ਸਾਢੇ ਦਸ ਵਜੇ ਦੇ ਕਰੀਬ ਕੰਮ ਤੇ ਚਲੀ ਗਈ। ਉਸ ਤੋਂ ਬਾਅਦ ਦੇ ਵਿੱਚ ਫੇਰ ਇਹ ਕੁੜੀ ਆਪਣੀ ਮਾਂ ਦੇ ਕੋਲ ਆਈ, ਜਿੱਥੇ ਆ ਕੇ ਇਸਨੇ ਆਪਣੀ ਮਾਂ ਨੂੰ ਕਿਹਾ ਕਿ ਮੈਨੂੰ ਮੇਰਾ ਮੋਬਾਈਲ ਚਾਹੀਦਾ, ਕੁਝ ਵੀ ਹੋਵੇ। ਇਸ ਵਾਰ ਰਵੱਈਆ ਥੋੜਾ ਤਲਖ ਸੀ ਤੇ ਆਉਂਦੇ ਹੀ ਜਦ ਮਾਂ ਨੇ ਕਿਹਾ, ਫਿਰ ਉਹੀ ਗੱਲਾਂ ਦੁਹਰਾਈਆਂ ਕਿ ਤੇਰੇ ਪਿਤਾ ਦੇ ਆਏ ਤੇ ਹੀ ਫੋਨ ਮਿਲਣਾ। ਇਸ ਵਾਰ ਨਿਕਿਤਾ ਨੇ ਇਸ ਗੱਲ ਤੇ ਇੰਨੀ ਕੁ ਨਾਰਾਜ਼ ਹੋ ਗਈ, ਇੰਨੀ ਕੁ ਗੁੱਸੇ 'ਚ ਆ ਗਈ ਕਿ ਆਪਣੀ ਮਾਂ ਦੇ ਸਿਰ ਦੇ ਉੱਤੇ ਰਾੜ ਦੇ ਨਾਲ ਵਾਰ ਕਰ ਦਿੱਤਾ। ਪਹਿਲਾ ਵਾਰ ਇਸ ਲੜਕੀ ਨੇ ਕੀਤਾ, ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਆਪਣੀ ਮਾਂ ਦੇ ਸਿਰ ਤੇ ਜਦ ਵਾਰ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚ ਮਾਂ ਨੂੰ ਕੁਝ ਸਮਝ ਨਹੀਂ ਆਇਆ ਕਿ ਆਖਰਕਾਰ ਇਹ ਹੋਇਆ ਕੀ ਹੈ, ਮੋਬਾਈਲ ਦੇ ਲਈ ਇੱਕ ਲੜਕੀ ਆਪਣੀ ਮਾਂ ਤੇ ਹਮਲਾ ਕਰ ਰਹੀ ਹੈ। ਤੇ ਉਸ ਤੋਂ ਬਾਅਦ ਫਿਰ ਇਸ ਮਾਂ ਨੇ ਵੀ ਆਪਣੀ ਧੀ ਦੇ ਉੱਤੇ ਗੁੱਸੇ ਦੇ ਵਿੱਚ ਆ ਕੇ ਉਸੇ ਰਾੜ ਦੇ ਨਾਲ ਹਮਲਾ ਕਰ ਦਿੱਤਾ। ਪਰ ਜੋ ਮਾਂ ਨੇ ਹਮਲਾ ਕੀਤਾ ਉਸ ਦੇ ਵਿੱਚ ਧੀ ਦੇ ਸਿਰ ਤੇ ਇੰਨੀ ਕੁ ਡੂੰਘੀ ਸੱਟ ਲੱਗੀ ਕਿ ਉਸ ਦੀ ਮੌਤ ਹੋ ਗਈ। ਜਦ ਮਾਂ ਨੂੰ ਇਹ ਅਹਿਸਾਸ ਹੋਇਆ ਕਿ ਉਸ ਦੀ ਧੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਸਨੇ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਨਾਲ ਇਸ ਚੀਜ਼ ਤੋਂ ਬਚਿਆ ਜਾਵੇ।
ਉਸ ਤੋਂ ਬਾਅਦ ਇਸ ਮਾਂ ਨੇ ਫੋਨ ਲਗਾਇਆ ਆਪਣੇ ਪਤੀ ਨੂੰ ਕਿ ਜੋ ਨਿਕਿਤਾ ਹੈ ਉਸ ਦੇ ਸਿਰ ਦੇ ਵਿੱਚ ਸੱਟ ਲੱਗੀ ਆ, ਪੌੜੀਆਂ ਤੋਂ ਡਿੱਗੀ ਥੱਲੇ, ਤੇ ਉਸ ਦੇ ਲਈ ਐਂਬੂਲੈਂਸ ਬੁਲਾਉਣੀ ਹੈ। ਐਂਬੂਲੈਂਸ ਵਾਲਾ ਬੁਲਾਇਆ ਤੇ ਉਸ ਨੂੰ ਆਉਂਦੇ ਹੀ ਸ਼ੱਕ ਹੋ ਗਿਆ। ਉਸਨੇ ਆ ਕੇ ਦੇਖਿਆ ਕਿ ਉਸਦੇ ਲੜਕੀ ਦੇ ਸਿਰ 'ਚ ਤਾਂ ਚਲੋ ਸੱਟ ਲੱਗੀ ਹੈ, ਠੀਕ ਹੈ, ਪਰ ਮਾਂ ਦੇ ਸਿਰ ਦੇ ਵਿੱਚ ਸੱਟ ਆਖਰਕਾਰ ਕਿਉਂ ਲੱਗੀ ਹੋਈ ਹੈ? ਇਸ ਗੱਲ ਨੂੰ ਲੈ ਕੇ ਉਸਦੇ ਮਨ ਦੇ ਵਿੱਚ ਜਦ ਸ਼ੱਕ ਪੈਦਾ ਹੋਇਆ, ਫਿਰ ਉਸਨੇ ਥਾਣੇ ਸੂਚਨਾ ਦਿੱਤੀ। ਜਦ ਪੁਲਿਸ ਪਹੁੰਚੀ ਤਾਂ ਫਿਰ ਮਾਂ ਨੇ ਇੱਕ ਨਵੀਂ ਹੀ ਸਟੋਰੀ ਘੜ ਦਿੱਤੀ। ਉੱਥੇ ਕਿਹਾ ਕਿ ਜੋ ਇਹ ਪੂਰਾ ਮਾਮਲਾ ਹੈ ਉਸ ਦੇ ਵਿੱਚ ਇੱਕ ਸਾੜੀ ਰੱਖ ਕੇ ਕਿ ਉਹ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਜਦ ਮੈਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਉਸ ਦੇ ਸਿਰ ਦੇ ਵਿੱਚ ਸੱਟ ਲੱਗ ਗਈ। ਹਾਲਾਂਕਿ ਖੁਲਾਸਾ ਤਾਂ ਬਾਅਦ 'ਚ ਸਾਰੀ ਘਟਨਾ ਦਾ ਉਦੋਂ ਹੋਇਆ ਜਦ ਪੁਲਿਸ ਨੇ ਸਖਤੀ ਦੇ ਨਾਲ ਇਸ ਮਾਂ ਤੋਂ ਪੁੱਛ ਪੜਤਾਲ ਕੀਤੀ ਤੇ ਪਤਾ ਲੱਗਿਆ ਕਿ ਗੱਲ ਕੁਝ ਵੀ ਨਹੀਂ ਸੀ, ਇੱਕ ਮੋਬਾਈਲ ਫੋਨ ਦੇ ਪਿੱਛੇ ਹੀ ਉਹ ਧੀ ਜਿਸ ਨੂੰ ਕਿ ਨਾਜ਼ਾਂ ਨਾਲ ਪਾਲ ਕੇ ਵੱਡਾ ਕੀਤਾ ਸੀ, ਉਹ ਧੀ ਜਿਸ ਦੇ ਭਵਿੱਖ ਨੂੰ ਸਵਾਰਨ ਦੇ ਲਈ ਹੀ ਉਸ ਤੋਂ ਮੋਬਾਈਲ ਫੋਨ ਲਿਆ ਹੋਇਆ ਸੀ, ਉਸੇ ਦਾ ਕਤਲ ਉਸ ਦੀ ਹੀ ਮਾਂ ਦੇ ਹੱਥੋਂ ਹੋ ਗਿਆ। ਕਿਉਂਕਿ ਇਸ ਮਾਮਲੇ ਦੇ ਵਿੱਚ ਇੱਕ ਚੀਜ਼ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਮੋਬਾਈਲ ਦੀ ਐਡਿਕਸ਼ਨ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਸੋਚ ਕੇ ਦੇਖਿਓ ਕਿ ਮੋਬਾਈਲ ਤੋਂ ਬਿਨਾਂ ਜੇਕਰ ਤੁਹਾਨੂੰ ਕੁਝ ਦੇਰ ਰਹਿਣ ਲਈ ਕਹਿ ਦਿੱਤਾ ਜਾਏ ਤਾਂ ਇਨਸਾਨ ਕਹਿੰਦਾ ਕਿ ਕੁਝ ਸਮਝ ਨਹੀਂ ਆ ਰਿਹਾ, ਮੈਂ ਬੋਰੀਅਤ ਮਹਿਸੂਸ ਕਰ ਰਿਹਾ, ਕੁਝ ਹੋਰ ਮੈਂ ਕੰਮ ਨਹੀਂ ਕਰ ਪਾ ਰਿਹਾ। ਇਸ ਸਭ ਦੇ ਚੱਲਦੇ ਹੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਈਵਨ ਚਾਰਜਿੰਗ ਤੇ ਲੱਗਿਆ ਫੋਨ ਵੀ ਲੋਕ ਨਹੀਂ ਛੱਡਦੇ, ਚਾਰਜਿੰਗ ਤੇ ਲੱਗਿਆ ਹੋਇਆ ਤੁਰੰਤ ਉਸ ਨੂੰ ਚਲਾਉਂਦੇ ਰਹਿਣਗੇ ਜਾ ਜਾ ਕੇ, ਫਿਰ ਉਸ ਨਾਲ ਮੈਸੇजेस ਚੈੱਕ ਕਰਨਾ। ਇਹ ਇੱਕ ਮੋਬਾਈਲ ਐਡਿਕਸ਼ਨ ਹੈ, ਜਿਵੇਂ ਨਸ਼ੇ ਦੀ ਲਤ ਹੁੰਦੀ ਹੈ, ਮੋਬਾਈਲ ਦੀ ਲਤ ਹੈ। ਇਸੇ ਦੇ ਲਈ ਇਹ ਸਾਰਾ ਮਾਮਲਾ ਵਾਪਰਿਆ। ਇੱਥੇ ਸੁਚੇਤ ਰਹਿਣ ਦੀ ਬਹੁਤ ਲੋੜ ਹੈ ਕਿ ਅਸੀਂ ਸੰਜਮ ਦੇ ਨਾਲ ਵਰਤੋਂ ਕਰੀਏ ਟੈਕਨੋਲੋਜੀ ਦੀ, ਕਿਉਂਕਿ ਟੈਕਨੋਲੋਜੀ ਸਾਡੇ ਲਈ ਬਣੀ ਹੈ, ਅਸੀਂ ਟੈਕਨੋਲੋਜੀ ਲਈ ਨਹੀਂ ਬਣੇ। ਇਹ ਸਾਰੀ ਗੱਲ ਸਮਝਣਾ ਬਹੁਤ ਜ਼ਰੂਰੀ ਹੈ।